ਕਿ ਕਿਤੇ ਨਾ ਕਿਤੇ ਨੈਗੇਟਿਵ ਪੁਆਇੰਟਸ ਨਹੀਂ ਹੈਗੇ ਸਾਰੇ, ਲੋਕ ਐਂ ਕਰਦੇ ਆ, ਲੋਕ ਐਂ ਕਰਦੇ ਆ, ਲੋਕ ਐਂ ਕਰਦੇ ਆ, ਹੈ ਨਾ? ਤੁਸੀਂ ਕੀ ਸੋਚ ਕੇ ਮਤਲਬ ਇਹ ਲਿਖਿਆ ਜਦੋਂ ਕਿ
ਪਹਿਲੀ ਗੱਲ ਤਾਂ ਨੈਗੇਟਿਵ ਪੁਆਇੰਟ ਨਹੀਂ ਹੈਗੇ, ਇਹ ਸੱਚ ਆ।
ਸਿੱਧੇ ਰੂਪ 'ਚ ਇਹ ਕਹਾਂਗੇ ਕਿ ਤੂੰ ਐਂ ਨਹੀਂ ਕਰਦਾ, ਤੂੰ ਐਂ ਨਹੀਂ ਕਰਦਾ, ਐਂ ਨਹੀਂ, ਕਿਸੇ ਹੋਰ ਢੰਗ ਨਾਲ ਵੀ ਕਿਹਾ ਜਾ ਸਕਦਾ।
ਅਸਲ 'ਚ ਭਾਜੀ ਇਹ ਤਾਨਾ ਨਹੀਂ ਹੈਗਾ, ਇਹ ਮਹਾਰਾਜ ਦਾ ਹੁਕਮ ਆ।
ਜਦੋਂ ਮੇਰੇ ਬਾਰੇ ਕੋਈ ਐਵੇਂ ਸਿੱਧੇ ਸ਼ਬਦਾਂ 'ਚ ਕੋਈ ਮੈਨੂੰ ਉਂਗਲ ਚੱਕ ਕੇ ਕਹੂਗਾ, ਸੰਗਤ ਤੁਹਾਨੂੰ ਨਾਰਾਜ਼ਗੀ ਜ਼ਾਹਰ ਨਹੀਂ ਕਰਦੀ ਜਾਂ
ਹੁਣ ਨਾਰਾਜ਼ ਉਹ ਹੋਏ ਸੀਗੇ ਵੀ ਜਿਹਨਾਂ ਨੇ ਅੰਮ੍ਰਿਤ ਛਕਿਆ ਸੀ ਤੇ ਛਕ ਕੇ ਰਹਿਤ ਮਰਿਆਦਾ ਫੋਲੋ ਨਹੀਂ ਕੀਤੀ ਸੀ।
ਉਸ ਬੀਬੀ ਦੇ ਵਿਆਹ ਤੋਂ ਬਾਅਦ ਉਹ ਫੋਟੋਆਂ ਵੀਡੀਓ ਵਾਇਰਲ ਹੋਈਆਂ ਤਾਂ ਤੁਹਾਡਾ ਨਾਂ ਜ਼ਿਆਦਾ ਜੋੜ ਕੇ ਕਿਹਾ ਗਿਆ ਕਿ ਵੀ ਜੇ ਤੁਹਾਡੇ ਨਾਲ ਦੇ ਨਹੀਂ ਜੁੜੇ ਹੋਏ ਫਿਰ ਤੁਸੀਂ ਇਹ ਟਰੈਕ ਕਰ ਰਹੇ ਹੋ।
ਕੋਈ ਵੀ ਸਬੂਤ ਦੇਣ ਦੀ ਲੋੜ ਨਹੀਂ ਹੈਗੀ, ਸਾਨੂੰ ਪਤਾ ਤੁਸੀਂ ਕਿੱਦਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਦੀਦੀ, ਤੁਸੀਂ ਸਮਾਂ ਕੱਢਿਆ।
ਧੰਨਵਾਦ ਤੁਹਾਡਾ ਜਿਨ੍ਹਾਂ ਨੇ ਸੰਗਤ ਦੇ ਰੂਬਰੂ ਕਰਾਇਆ ਜੀ।
ਅਤੇ ਅਤੇ ਤੁਹਾਡਾ ਟਰੈਕ ਆਇਆ ਹੁਣੇ ਹੁਣੇ Kaur Sardarni Three, ਮੈਨੂੰ ਇਹ ਲੱਗਿਆ ਗਾਣਾ ਸੁਣਨ ਤੋਂ ਬਾਅਦ, ਗੀਤ ਸੁਣਨ ਤੋਂ ਬਾਅਦ ਕਿ ਕਿਤੇ ਨਾ ਕਿਤੇ ਨੈਗੇਟਿਵ ਪੁਆਇੰਟਸ ਨਹੀਂ ਹੈਗੇ ਸਾਰੇ, ਕਿ ਅਸੀਂ ਕਹਿ ਰਹੇ ਹਾਂ ਕਿ ਲੋਕ ਐਂ ਕਰਦੇ ਆ, ਲੋਕ ਐਂ ਕਰਦੇ ਆ, ਲੋਕ ਐਂ ਕਰਦੇ ਆ, ਹੈ ਨਾ?
ਹਾਂਜੀ ਹਾਂਜੀ।
ਵੀ ਇਹਦੇ 'ਚ ਜੇ ਆਪਾਂ ਕਿਸੇ ਨੂੰ ਮੰਨ ਲਓ ਕਿ ਜੋੜਨਾ ਜਾਂ ਲੈ ਕੇ ਆਉਣਾ, ਉਹਦੇ 'ਚ ਆਪਾਂ ਨੂੰ ਪੋਜ਼ੀਟਿਵ ਪਾਸੇ ਰੱਖਣਾ ਚਾਹੀਦਾ ਹੈਗਾ, ਹੈ ਨਾ?
ਇਹ
ਤੁਹਾਡਾ ਤੁਸੀਂ ਕੀ ਸੋਚ ਕੇ ਮਤਲਬ ਇਹ ਲਿਖਿਆ ਜਦੋਂ, ਕਿਸ ਕਿਸ ਸੋਚ ਨਾਲ ਲਿਖਿਆ?
ਅਸਲ 'ਚ ਭਾਜੀ ਇਹ ਪਹਿਲੀ ਗੱਲ ਤਾਂ ਨੈਗੇਟਿਵ ਪੁਆਇੰਟ ਨਹੀਂ ਹੈਗਾ, ਇਹ ਸੱਚ ਆ, ਕਿਉਂਕਿ ਇਹ ਸਿੱਖ ਧਰਮ ਦੀ ਰਹਿਤ ਮਰਿਆਦਾ ਹੈ।
ਹੂੰ
ਮੈਂ ਤਾਂ ਸਿਰਫ ਉਹਨੂੰ ਉਹ ਰਹਿਤ ਮਰਿਆਦਾ ਨੂੰ ਇੱਕ ਸ਼ਬਦਾਂ 'ਚ ਪਰੋ ਕੇ ਇੱਕ ਕਹਿ ਲਓ ਵੀ ਟਰੈਕ ਦਾ ਰੂਪ ਦਿੱਤਾ ਗੀਤ ਦਾ।
ਹੂੰ
ਬਾਕੀ ਰਹਿਤ ਮਰਿਆਦਾ ਤੇ ਸ਼ੁਰੂ ਤੋਂ ਚੱਲਦੀ ਆ ਰਹੀ ਹੈ। ਅਤੇ ਕਈ ਵਾਰੀ ਨਾ ਸੰਗਤ ਦੇ ਵਿੱਚੋਂ ਇਹ ਸਵਾਲ ਵੀ ਉੱਠਦਾ ਹੁੰਦਾ ਜਦੋਂ ਕਿਤੇ ਬੇਨਤੀ ਕਰੀਦੀ ਵੀ ਭਾਈ ਖੰਡੇ ਬਾਟੇ ਦੀ ਪੌਲ ਛਕੋ, ਅੰਮ੍ਰਿਤ ਛਕੋ, ਵੀ ਮਹਾਰਾਜ ਦਾ ਹੁਕਮ ਆ ਸਾਨੂੰ। ਸੰਗਤ ਕਈ ਵਾਰੀ ਕਹਿ ਦਿੰਦੇ ਵਿਚਾਰੇ ਭੋਲੇ ਲੋਕ, ਉਹ ਕਹਿੰਦੇ ਵੀ ਅੰਮ੍ਰਿਤ ਤਾਂ ਛਕ ਲਈਏ ਪਰ ਇਹ 'ਚ ਪਾਬੰਦੀਆਂ ਬੜੀਆਂ। ਤੇ ਜੇ ਪੁੱਛੀਦਾ ਵੀ ਪਾਬੰਦੀਆਂ ਕਿਹੜੀਆਂ, ਉਹ ਬੀਬੀਆਂ ਦਾ ਇਹੀ ਹੁੰਦਾ ਵੀ ਥਰੈਡਿੰਗ ਨਹੀਂ ਕਰਾ ਸਕਦੇ, ਅਸੀਂ ਮੇਕਅਪ ਨਹੀਂ ਕਰ ਸਕਦੇ, ਅਸੀਂ ਥੋੜ੍ਹਾ ਬਹੁਤਾ ਆਪਣੇ ਸਿਰ ਦੇ ਜਿਹੜੇ ਵਾਲ ਆ ਉਹਨਾਂ ਨੂੰ ਵੀ ਕੁਛ ਨਾ ਕੁਛ ਕਰਾਉਣਾ ਹੁੰਦਾ ਸੀ, ਉਹ ਵੀ ਨਹੀਂ ਕਰ
ਬੀਬੀਆਂ ਦਾ ਵੀ ਨਹੀਂ, ਮਤਲਬ ਮੈਨੂੰ ਲੱਗਦਾ ਭਾਈਆਂ ਦਾ ਵੀ, ਸਾਡੇ ਵਰਗੇ ਬੰਦਿਆਂ ਦਾ ਵੀ ਬਹੁਤ ਦਾ ਇਹੀ ਹੈ ਕਹਿਣਾ, ਹੈ ਨਾ, ਕਿ ਇਹ ਪਾਬੰਦੀਆਂ ਨੇ, ਹੈ ਨਾ?
ਇਹ ਇਹ ਵੀ ਭਾਜੀ ਅਸੀਂ ਟਰੈਕ ਕੀਤਾ ਹੋਇਆ ਕਿਰਦਾਰੇ ਸਰਦਾਰ,
ਹਾਂ ਹਾਂ
ਉਹਦਾ ਪਹਿਲਾ ਪਾਰਟ ਹੀ ਕੀਤਾ, ਹਜੇ ਦੂਸਰਾ ਅਸੀਂ ਉਹਦਾ ਵੀ ਕਰਨਾ ਹੈ।
ਠੀਕ ਠੀਕ ਹੈ।
ਅਤੇ ਚਲੋ ਜਿੱਦਾਂ ਜਿੱਦਾਂ ਮਹਾਰਾਜ ਨੇ ਉੱਦਮ ਬਖਸ਼ਿਆ ਉੱਦਾਂ ਉੱਦਾਂ ਕਰਾਂਗੇ।
ਹਾਂ ਹਾਂ, ਉਸੇ ਵਿਸ਼ੇ 'ਤੇ ਆਪਾਂ ਗੱਲ ਕਰਦੇ ਹਾਂ ਕਿ ਹਾਂ ਤੁਸੀਂ
ਹਾਂਜੀ, ਉਹ ਬੀਬੀਆਂ ਕਹਿੰਦੀਆਂ ਵੀ ਨਹੀਂ ਅੰਮ੍ਰਿਤ ਤਾਂ ਛਕ ਲਈਏ ਪਰ ਪਾਬੰਦੀਆਂ ਬੜੀਆਂ।
ਅਸਲ 'ਚ ਜਿਹਨੂੰ ਪਾਬੰਦੀਆਂ ਕਹਿੰਦੇ, ਇਹੀ ਅਸਲੀਅਤ ਆ, ਇਹੀ ਇਨਸਾਨ ਦਾ ਅਸਲੀ ਰੂਪ ਆ। ਹੁਣ ਕੇਸ ਜਿਹੜੇ ਆ ਆਪਾਂ ਕਟਾਉਂਦੇ ਆ, ਕਟਾ ਕੇ ਆਉਂਦੇ ਆ, ਫਿਰ ਹਫ਼ਤੇ ਦੋ ਹਫ਼ਤਿਆਂ ਬਾਅਦ ਫੇਰ ਉੱਗ ਜਾਂਦੇ, ਫਿਰ ਉਹਨਾਂ ਨੂੰ ਕਟਾਉਣ ਦਾ ਕੀ ਫਾਇਦਾ, ਕਿਉਂਕਿ ਇਹ ਤਾਂ ਕੁਦਰਤੀ ਆ ਨਾ। ਤੇ ਕਈ ਕਹਿੰਦੇ ਵੀ ਨਹੀਂ ਇਹ ਪਾਬੰਦੀਆਂ, ਪਰ ਇਹ ਅਸਲ 'ਚ ਰਹਿਤ maryada ਹੈ, ਇੱਕ ਰੂਲ ਆ। ਹੁਣ ਜਿੱਦਾਂ ਇੱਕ ਬੱਚੇ ਨੂੰ ਆਪਾਂ ਸਕੂਲ 'ਚ ਦਾਖਲਾ ਦਿਵਾਉਂਦੇ ਹਾਂ, ਜਦੋਂ ਸਕੂਲ 'ਚ ਦਾਖਲ ਹੋਣ ਵਾਸਤੇ ਜਾਂਦਾ, ਉਹਨੂੰ ਪਹਿਲਾਂ ਇਹ ਦੱਸ ਦਿੰਦਾ ਦੱਸ ਦਿੱਤਾ ਜਾਂਦਾ ਵੀ ਆਹ ਤੇਰੀ ਡਰੈਸ ਹੋਊਗੀ, ਆਹ ਤੂੰ ਟਾਈ ਲਾ ਕੇ ਆਉਣਾ ਆ, ਆਹ ਬੈਲਟ ਲਾ ਕੇ ਆਉਣਾ, ਇੱਦਾਂ ਦੇ ਤੂੰ ਬੂਟ ਪਾ ਕੇ ਆਉਣਾ। ਅਤੇ ਉਹ ਬੱਚਾ ਜਦੋਂ ਦੂਜੇ ਦਿਨ ਸਕੂਲ 'ਚ ਜਾਂਦਾ ਹੈ, ਉਹ ਪ੍ਰੋਪਰ ਡਰੈਸਅਪ ਹੋ ਕੇ ਜਾਂਦਾ, ਡਰੈਸਅਪ ਹੋ ਕੇ, ਤਿਆਰ ਹੋ ਕੇ, ਸਾਰਾ ਕੁਛ ਮਤਲਬ ਪ੍ਰੋਪਰ ਪਾ ਕੇ ਆਪਣੀ ਡਰੈਸ, ਫਿਰ ਉਹ ਸਕੂਲ ਦੇ ਵਿੱਚ ਜਾਂਦਾ। ਅਤੇ ਜੇ ਉਹ ਨਾ ਪਾ ਕੇ ਜਾਵੇ ਤਾਂ ਉਹਨੂੰ ਪਨਿਸ਼ਮੈਂਟ ਵੀ ਮਿਲਦੀ ਹੈ ਨਾ ਵੀ ਡਰੈਸਅਪ ਨਹੀਂ ਹੋ ਕੇ ਆਇਆ।
ਹੂੰ।
ਪਰ ਸਿੱਖ ਧਰਮ ਦੀ ਵੀ ਇਸੇ ਤਰ੍ਹਾਂ ਰਹਿਤ maryada ਹੈ। ਸਿੱਖੀ ਸਕੂਲ 'ਚ ਜੇਕਰ ਦਾਖਲ ਹੋਣਾ ਆ ਤਾਂ ਉਹ ਰਹਿਤ maryada ਨੂੰ ਫੋਲੋ ਕਰਨਾ ਪੈਣਾ। ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਸਾਨੂੰ ਰਹਿਤ maryada 'ਚ ਦੱਸਿਆ ਜਾਂਦਾ ਵੀ ਭਾਈ ਅੱਜ ਤੋਂ ਬਾਅਦ ਦੁਨਿਆਵੀ ਹਾਰ ਸ਼ਿੰਗਾਰ ਨਹੀਂ ਕਰਨਾ। ਫਿਰ ਅਸੀਂ ਇਹਦੇ ਵਿੱਚ ਇਹ ਵੀ ਗੱਲ ਕੀਤੀ ਆ ਵੀ ਸਿੱਖੀ ਦੇ ਵਿੱਚ ਸਿਰਫ ਸਿਰਫ ਤੇ ਸਿਰਫ ਇੱਕ ਸਿੱਖ ਜਿਹੜਾ ਉਹ ਸ਼ਬਦ guru ਦਾ ਪੁਜਾਰੀ ਆ। ਇੱਕ ਸਿੱਖ ਦਾ ਸਿਰ ਜਿਹੜਾ ਸਿਰਫ ਗੁਰੂ granth ਸਾਹਿਬ ਮਹਾਰਾਜ ਦੇ ਅੱਗੇ ਝੁਕ ਸਕਦਾ, ਹੋਰ ਨਹੀਂ ਕਿਸੇ ਦੇ। ਇਹ ਵੀ ਸਾਨੂੰ ਰਹਿਤ maryada 'ਚ ਦੱਸਿਆ ਜਾਂਦਾ।
ਹਾਂ, ਇਸ ਵਿਸ਼ੇ 'ਤੇ ਵੀ ਆਪਾਂ ਅੱਗੇ ਗੱਲ ਕਰਾਂਗੇ ਕਿ ਜਿਵੇਂ ਉਹਦੇ ਜਿਹੜਾ ਸੈਕਿੰਡ ਪੈਰਾ ਗਾ ਉਹਦੇ 'ਚ ਤੁਸੀਂ ਜੋ ਗੱਲਾਂ ਕੀਤੀਆਂ ਜਾਂ ਥਰਡ 'ਚ ਹੈ ਨਾ।
ਹਾਂਜੀ
ਪਹਿਲੇ ਵਿਸ਼ੇ 'ਤੇ ਮੈਂ ਦੁਬਾਰਾ ਆਉਣਾ ਕਿ ਜਦੋਂ ਅਸੀਂ ਐਵੇਂ ਸਿੱਧੇ ਰੂਪ 'ਚ ਕਿਸੇ ਨੂੰ ਕਹਾਂਗੇ, ਮੰਨ ਲਓ ਮੇਰਾ ਪਰਸਨਲ ਸਵਾਲ ਆ ਕਿ ਅਸੀਂ ਕਿਸੇ ਨੂੰ ਜੋੜਨਾ ਆਪਦੇ ਨਾਲ, ਅਤੇ ਜੇ ਅਸੀਂ ਉਹਨੂੰ ਪਰਸਨ ਸਿੱਧੇ ਰੂਪ 'ਚ ਇਹ ਕਹਾਂਗੇ ਕਿ ਤੂੰ ਐਂ ਨਹੀਂ ਕਰਦਾ, ਤੂੰ ਐਂ ਨਹੀਂ ਕਰਦਾ, ਐਂ ਨਹੀਂ ਹੈ ਨਾ, ਕਿ ਜੇ ਮੈਨੂੰ ਕੋਈ ਕਹੇ ਵੀ ਤੂੰ ਐਂ ਨਹੀਂ ਕਰਦਾ, ਐਂ ਨਹੀਂ ਕਰਦਾ, ਵੀ ਇਹ ਕਿਤੇ ਨਾ ਕਿਤੇ ਉਹਦੇ ਲਈ ਤਾਅਨਾ ਮਾਰਨ ਵਾਲੀ ਗੱਲ ਨਹੀਂ ਹੈਗੀ ਕਿ ਤਾਅਨਾ ਮਾਰ ਰਹੇ ਹਾਂ ਅਸੀਂ ਇੱਕ ਤਰ੍ਹਾਂ ਦਾ।
ਹਾਂਜੀ।
ਉਹ ਜੇ ਅਸੀਂ ਉਹਨਾਂ ਨੂੰ ਨਾਲ ਲਾਉਣਾ, ਆਪਣੇ ਆਪਦੇ ਵੱਲ ਜੋੜਨਾ, ਤਾਂ ਉਹਨਾਂ ਨੂੰ ਕਿਸੇ ਹੋਰ ਢੰਗ ਨਾਲ ਵੀ ਕਿਹਾ ਜਾ ਸਕਦਾ ਕਿ ਜੇ ਐਵੇਂ ਕਹਿਣਾ ਹੀ ਸਹੀ ਆ ਜਾਂ ਜ਼ਰੂਰੀ ਵੀ ਆ?
ਅਸਲ 'ਚ ਭਾਜੀ ਇਹ ਤਾਨਾ ਨਹੀਂ ਹੈਗਾ, ਇਹ ਮਹਾਰਾਜ ਦਾ ਹੁਕਮ ਆ। ਅੰਮ੍ਰਿਤ ਛਕਣਾ ਗੁਰੂ ਸਾਹਿਬ ਦਾ ਸਾਨੂੰ ਹੁਕਮ ਆ। ਤੇ ਜਦੋਂ ਅੰਮ੍ਰਿਤ ਛਕਦੇ ਹਾਂ, ਉਦੋਂ ਬਾਅਦ ਰਹਿਤ maryada ਨੂੰ ਫੋਲੋ ਕਰਨਾ ਵੀ guru ਦਾ ਹੁਕਮ ਆ। ਮਹਾਰਾਜ ਕਹਿੰਦੇ ਮੈਨੂੰ ਸਿੱਖ ਨਹੀਂ ਪਿਆਰਾ ਹੈਗਾ, ਮੈਨੂੰ ਰਹਿਤ ਪਿਆਰੀ ਆ। ਸਿੱਖ ਨਹੀਂ ਪਿਆਰਾ, ਮੈਨੂੰ ਰਹਿਤ ਪਿਆਰੀ ਹੈ। ਜਿਹੜਾ ਸਿੱਖ ਰਹਿਤ ਦੇ ਵਿੱਚ ਰਹਿੰਦਾ, ਉਹੀ ਸਿੱਖ ਮੈਨੂੰ ਚੰਗਾ ਲੱਗਦਾ। ਇਹ ਤਾਂ ਤਾਨਾ ਉਹ ਸਮਝਣਗੇ ਜਿਹੜੇ ਆਪਣੇ ਆਪ ਨੂੰ guru ਤੋਂ ਵੀ ਵੱਡਾ ਸਮਝਦੇ, ਜਿਨ੍ਹਾਂ ਦੇ ਅੰਦਰ ਹਉਮੈ ਹੋਊਗੀ, ਜਿਹੜੇ ਸੋਚਦੇ ਵੀ ਅਸੀਂ guru ਤੋਂ ਵੀ ਸਿਆਣੇ ਹੋ ਗਏ। ਹੁਣ ਸਿਆਣੇ ਤਾਂ ਇੱਥੋਂ ਤੱਕ ਕਹਿ ਦਿੰਦੇ ਭਾਈ ਅੰਮ੍ਰਿਤ ਛਕਣ ਦੀ ਲੋੜ ਹੀ ਨਹੀਂ, ਮਨ ਸਾਫ਼ ਹੋਣਾ ਚਾਹੀਦਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪੌਲ ਲਈ ਪੰਜਾਂ ਸਿੰਘਾਂ ਦੇ ਕੋਲੋਂ।
ਤੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਵੀ ਜਿੰਨਾ ਪਵਿੱਤਰ ਤੇ ਪਾਕ ਮਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀ, ਉਦੋਂ ਵੱਧ ਤਾਂ ਨਹੀਂ ਕਿਸੇ ਦਾ ਹੋ ਸਕਦਾ। ਪਰ ਫਿਰ ਵੀ ਮਹਾਰਾਜ ਨੇ ਅੰਮ੍ਰਿਤ ਛਕਿਆ। ਹੁਣ ਇੱਥੇ ਆ ਕੇ ਗੱਲ ਖਤਮ ਹੋ ਜਾਂਦੀ ਹੈ ਵੀ ਮਹਾਰਾਜ ਦਾ ਹੁਕਮ ਆ, ਇਹ 'ਚ ਮਨ ਸਾਫ਼ ਜਾਂ ਨਾ ਸਾਫ਼ ਦੀ ਕੋਈ ਇਹ ਨਹੀਂ ਹੈਗੀ ਵੀ ਆਪਾਂ ਪੱਜ ਨਹੀਂ ਲਾ ਸਕਦੇ। ਇਹ ਤਾਂ ਇੱਕ ਸਿਰ ਕਹਿ ਲਓ ਵੀ ਸਾਫ਼-ਸਾਫ਼ ਪੱਜ ਬਣਦਾ ਆ ਵੀ ਅਸੀਂ ਪੱਜ ਲਾਉਂਦੇ ਹਾਂ ਧਰਮ ਤੋਂ ਭੱਜਣ ਵਾਸਤੇ, ਅੰਮ੍ਰਿਤ ਤੋਂ ਭੱਜਣ ਵਾਸਤੇ, ਕਿ ਹਾਂਜੀ ਬਹਾਨਾ ਵੀ ਸਾਡਾ ਮਨ ਸਾਫ਼ ਹੋਣਾ ਚਾਹੀਦਾ, ਅੰਮ੍ਰਿਤ ਦੀ ਲੋੜ ਹੀ ਨਹੀਂ ਹੈਗੀ।
ਬਹਾਨਾ ਲਾ ਲਓ, ਹੈ ਨਾ। ਹਾਂ, ਕਿ
ਤੇ ਮਹਾਰਾਜ ਨੇ ਇਹ ਵੀ ਗੱਲ ਕਲੀਅਰ ਕਰ ਦਿੱਤੀ ਵੀ guru ਸਾਹਿਬ ਆਪੇ guru ਤੇ ਆਪੇ ਚੇਲੇ ਬਣ ਗਏ, ਆਪੇ ਚੇਲੇ ਬਣ ਕੇ ਪਾਤਸ਼ਾਹ ਮਹਾਰਾਜ ਨੇ ਪੰਜਾਂ ਸਿੰਘਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਲਈ। ਹੁਣ ਅਸੀਂ ਇੱਥੇ ਇਹ ਵੀ ਪੱਜ ਜਿਹੜਾ ਉਹ ਸੰਗਤ ਕਈ ਲਾ ਦਿੰਦੀ ਹੈ ਵੀ ਨਹੀਂ ਅਸੀਂ ਨਹੀਂ ਅੰਮ੍ਰਿਤ ਛਕਣਾ, ਵੀ ਮਨ ਸਾਫ਼ ਆ ਸਾਡਾ, ਮਨ ਸਾਫ਼ ਹੋਣਾ ਚਾਹੀਦਾ।
ਜਿਸ ਪੱਖ ਤੋਂ ਤੁਸੀਂ ਕਹਿ ਰਹੇ ਹੋ ਬਿਲਕੁਲ ਸਹੀ ਆ, ਮੈਂ ਤੁਹਾਡੇ ਨਾਲ ਅਸਹਿਮਤ ਨਹੀਂ ਹੈਗਾ, ਹੈ ਨਾ।
ਹੂੰ
ਪਰ ਕਿਤੇ ਨਾ ਕਿਤੇ ਮੰਨ ਲਓ ਮੈਂ ਸਿੱਖੀ 'ਚ ਪੂਰਾ ਨਹੀਂ, ਹੈ ਨਾ, ਤਾਂ ਮੇਰੇ 'ਚ ਬਹੁਤ ਕਮੀਆਂ ਹੋ ਸਕਦੀਆਂ ਨੇ। ਜਦੋਂ ਮੇਰੇ ਬਾਰੇ ਕੋਈ ਐਵੇਂ ਸਿੱਧੇ ਸ਼ਬਦਾਂ 'ਚ ਕੋਈ ਮੈਨੂੰ ਉਂਗਲ ਚੱਕ ਕੇ ਕਹੂਗਾ, ਮੇਰੇ ਮਨ ਨੂੰ ਠੇਸ ਪਹੁੰਚੂਗੀ, ਹੈ ਨਾ, ਚਾਹੇ ਉਹ ਹਉਮੈ ਕਰਕੇ ਹੀ ਹੈ, ਹੈ ਨਾ, ਵੀ ਸਾਡੀ ਹਉਮੈ ਆ ਜਾਂਦੀ ਹੈ ਕਿ ਮੈਂ ਸਿਆਣਾ, ਹੈ ਨਾ, ਪਰ ਉਹ ਮਨ ਨੂੰ ਸਾ ਠੇਸ ਪਹੁੰਚੂ।
ਹੂੰ
ਅਤੇ ਫਿਰ ਜਦੋਂ ਤੁਸੀਂ ਇੱਦਾਂ ਦੇ ਟਰੈਕ ਕਰਦੇ ਹੋ, ਇੱਦਾਂ ਦੇ ਟਰੈਕਸ ਬਣਾਉਂਦੇ ਹੋ, ਤੁਹਾਡਾ ਤੀਜਾ ਟਰੈਕ ਆ, ਤਾਂ ਸੰਗਤ ਤੁਹਾਨੂੰ ਨਾਰਾਜ਼ਗੀ ਜ਼ਾਹਰ ਨਹੀਂ ਕਰਦੀ ਜਾਂ ਤੁਹਾਡੇ ਦੇਖਣ ਚਾਹੁਣ ਵਾਲੇ ਜਾਂ ਤੁਹਾਨੂੰ ਬੁਲਾਉਣ ਵਾਲੇ ਘੱਟਦੇ ਘਟੇ ਨਹੀਂ, ਐਵੇਂ ਦਾ ਕੋਈ ਇਫੈਕਟ ਤਾਂ ਨਹੀਂ ਹੋਇਆ ਤੁਹਾਨੂੰ?
ਨਹੀਂ, ਪਹਿਲੀ ਗੱਲ ਤਾਂ ਤੁਸੀਂ ਜਿਹੜੀ ਗੱਲ ਕੀਤੀ ਵੀ ਪੂਰਿਆਂ ਦੀ,
ਹੂੰ
ਪੂਰਾ ਤੇ ਦੁਨੀਆ ਤੇ ਕੋਈ ਵੀ ਨਹੀਂ ਹੈਗਾ, ਇਨਸਾਨ ਨਹੀਂ ਕਦੇ ਪੂਰਾ ਹੁੰਦਾ, ਪੂਰਾ ਸਿਰਫ ਤੇ ਸਿਰਫ guru ਆ। ਭੁੱਲਾਂ ਵੀ ਇਨਸਾਨ ਦੇ ਕੋਲੋਂ ਹੁੰਦੀਆਂ, ਭੁੱਲ ਸਿਰਫ guru ਆ ਜਿਹਦੇ ਕੋਲੋਂ ਕੋਈ ਭੁੱਲ ਨਹੀਂ ਹੁੰਦੀ। ਇਨਸਾਨ ਭੁੱਲਾਂ ਕਰਦਾ ਤੇ ਇਹਨੇ ਕਰਦੀਆਂ ਕਰਦੇ ਹੀ ਰਹਿਣਾ। ਬਾਕੀ ਇਹ ਗੱਲ ਕਿ ਸੰਗਤ ਟੁੱਟਣ ਦੀ ਜਾਂ ਨਾਰਾਜ਼ ਹੋਣ ਦੀ, ਤੇ ਜਦੋਂ ਅਸੀਂ Kaur Sardarni ਟੂ ਗੀਤ ਕੀਤਾ ਸੀ, ਸਾਨੂੰ ਸੰਗਤ ਨੇ ਇੰਨਾ ਪਿਆਰ ਦਿੱਤਾ। ਹੁਣ ਨਾਰਾਜ਼ ਉਹ ਹੋਏ ਸੀਗੇ ਵੀ ਜਿਹਨਾਂ ਨੇ ਅੰਮ੍ਰਿਤ ਛਕਿਆ ਸੀ ਤੇ ਛਕ ਕੇ rehat maryada ਫੋਲੋ ਨਹੀਂ ਕੀਤੀ ਸੀ, ਜਿਨ੍ਹਾਂ ਨੂੰ ਲੱਗਾ ਵੀ ਹਾਂ ਆਹ ਗੱਲ ਸਾਡੇ ਤੇ ਲੱਗ ਗਈ ਹੈ। ਤੇ ਨਾਰਾਜ਼ਗੀ ਸਾਡੇ ਨਾਲ ਉਹਨਾਂ ਨੇ ਜ਼ਾਹਿਰ ਕੀਤੀ ਸੀ, ਇੱਥੋਂ ਤੱਕ ਕਿ ਉਹਨਾਂ ਨੇ ਵੀ ਨਹੀਂ ਜ਼ਾਹਿਰ ਕੀਤੀ ਸੀ ਜਿਹੜੇ ਸਿੱਖੀ ਸਕੂਲ 'ਚ ਦਾਖਲ ਹੀ ਨਹੀਂ ਸੀ ਹੋਏ, ਉਹ ਵੀ ਇਸ ਟਰੈਕ ਨੂੰ ਸੁਣਦੇ ਸੀਗੇ। ਤੇ ਕਈ ਤਾਂ ਮੈਨੂੰ, ਅਸੀਂ ਮਨੀਲੇ ਜਾ ਕੇ ਆਏ ਹਾਂ ਪਿਛਲੇ ਸਾਲ, ਤੇ ਉੱਥੇ ਇੱਦਾਂ ਦੀ ਸੰਗਤ ਮਿਲੀ, ਕਈਆਂ ਨੇ ਤਾਂ ਬੀਬੀਆਂ ਨੇ ਮੈਨੂੰ ਆ ਕੇ ਕਿਹਾ ਵੀ ਕਹਿੰਦੇ ਬੀਬੀ ਜੀ ਜਦੋਂ ਦਾ ਤੁਹਾਡਾ ਟਰੈਕ ਸੁਣਿਆ ਨਾ ਅਸੀਂ ਅੰਮ੍ਰਿਤ ਛਕ ਲਿਆ। ਕਈਆਂ ਨੇ ਇੱਥੋਂ ਤੱਕ ਆ ਕੇ ਕਿਹਾ ਵੀ ਜਦੋਂ ਦਾ ਤੁਹਾਡਾ ਟਰੈਕ ਸੁਣਿਆ ਅਸੀਂ ਅੰਮ੍ਰਿਤ ਛਕ ਕੇ ਵੀ ਥੋੜ੍ਹਾ ਬਹੁਤਾ ਚਲੋ ਜੋ ਵੀ ਕਰਦੇ ਸੀਗੇ ਹਾਰ ਸ਼ਿੰਗਾਰ ਜਾਂ ਥਰੈਡਿੰਗ ਵਗੈਰਾ, ਇੱਕ ਥਰੈਡਿੰਗ ਦਾ ਮਸਲਾ ਇਹ ਬਹੁਤ ਚੱਲਦਾ, ਕਈ ਕਹਿ ਦਿੰਦੇ ਵੀ ਮਹਾਰਾਜ ਨੇ ਸਾਨੂੰ ਕੈਂਚੀ ਲਵਾਉਣ ਤੋਂ ਹੀ ਮਨਾ ਕੀਤਾ, ਥਰੈਡਿੰਗ ਤਾਂ ਧਾਗੇ ਨਾਲ ਹੋਣੀ ਹੈ, ਅਸੀਂ ਵਾਲ ਪਟਾ ਸਕਦੇ ਹਾਂ।
ਹੂੰ
ਪਰ ਉਹ ਗੱਲ ਵੀ ਕਲੀਅਰ ਕਰਨੀ ਸੀ ਵੀ ਪਟਾਉਣੇ ਤੇ ਕਟਾਉਣੇ ਇੱਕੋ ਬਰਾਬਰ ਗੱਲ ਆ। ਭਾਵੇਂ ਪਟਾ ਲਓ, ਭਾਵੇਂ ਉਹਨਾਂ ਨੂੰ ਕੱਟ ਦਿਓ, ਉਹ ਦੁਬਾਰਾ ਉੱਗਣੇ ਹੀ ਉੱਗਣੇ। ਤੇ ਉਹ ਕਈ ਬੀਬੀਆਂ ਇੱਦਾਂ ਦੀਆਂ ਮਿਲੀਆਂ ਸਾਨੂੰ, ਕਹਿੰਦੇ ਵੀ ਅਸੀਂ ਪਹਿਲਾਂ ਇੱਦਾਂ ਕਰਦੇ ਸੀਗੇ, ਚਲੋ ਵੀ ਮਹਾਰਾਜ ਨੇ ਸਾਡੀਆਂ ਜਿਹੜੀਆਂ ਭੁੱਲਾਂ ਸੀਗੀਆਂ, ਅਸੀਂ ਬੇਨਤੀ ਕੀਤੀ ਮਹਾਰਾਜ ਅੱਗੇ ਵੀ ਉਹ ਭੁੱਲਾਂ ਬਖਸ਼ਾਈਆਂ, ਵੀ ਤੁਹਾਡਾ ਗੀਤ ਸੁਣ ਕੇ ਵੀ ਸਾਨੂੰ ਇਹ ਪਤਾ ਲੱਗਾ ਵੀ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਕਈ ਵਾਰੀ ਇਹ ਹੁੰਦਾ ਵੀ ਅਸੀਂ ਸਿੱਖੀ ਦਾ ਪ੍ਰਚਾਰ ਤੇ ਕਰ ਰਹੇ ਹਾਂ, ਪਰ ਮੇਨ ਚੀਜ਼ ਸਾਨੂੰ ਇਹਦਾ ਵੀ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਆ ਕਿ ਇੱਕ ਸਿੱਖ ਦਾ ਕਰੈਕਟਰ ਕਿੱਦਾਂ ਦਾ ਹੋਣਾ ਚਾਹੀਦਾ, ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ, ਅੰਮ੍ਰਿਤ ਛਕਣ ਤੋਂ ਬਾਅਦ ਉਹ ਸਿੱਖ ਦੇ ਜੀਵਨ ਦੇ ਵਿੱਚ ਕੀ ਕੀ ਤਬਦੀਲੀਆਂ ਹੋਣੀਆਂ ਚਾਹੀਦੀਆਂ। ਹੁਣ ਰਹਿਤ maryada 'ਚ ਤਾਂ ਇੱਥੋਂ ਤੱਕ ਵੀ ਸਾਨੂੰ ਕਿਹਾ ਜਾਂਦਾ ਵੀ ਭਾਈ ਤੁਸੀਂ ਮੜੀ ਮਸਾਣੀ 'ਤੇ ਮੱਥਾ ਨਹੀਂ ਟੇਕਣਾ, ਕਬਰਾਂ 'ਤੇ ਮੱਥਾ ਨਹੀਂ ਟੇਕਣਾ।
ਤੁਹਾਡੇ ਗੀਤ 'ਚ ਵੀ ਆਹ ਅੱਗੇ ਅੱਗੇ ਵਾਲੀ ਲਾਈਨਾਂ 'ਤੇ, ਹਾਂ, ਇਹ ਵਿਸ਼ੇ 'ਤੇ ਵੀ ਗੱਲ ਕਰਨੀ ਆਪਾਂ।
ਹਾਂਜੀ ਹਾਂਜੀ। ਤੇ ਉਹ ਵੀ ਸਾਰਾ ਕੁਛ ਹੁੰਦਾ ਪਿਆ, ਉਹ ਵੀ ਦੇਖ ਕੇ ਉਹ ਵੀ ਫਿਰ ਵਿੱਚ ਲਿਖਣਾ ਜ਼ਰੂਰੀ ਸੀਗਾ, ਕਿਉਂਕਿ ਪਹਿਲੇ ਟਰੈਕ 'ਚ ਸਿਰਫ ਅਸੀਂ ਬੀਬੀਆਂ ਦੇ ਹਾਰ ਸ਼ਿੰਗਾਰ 'ਤੇ ਗੱਲ ਕੀਤੀ ਸੀ, ਪਰ ਇਹਦੇ ਵਿੱਚ ਜੋ ਜੋ ਮਤਲਬ ਕਿ ਹੁੰਦਾ ਪਿਆ, ਪੰਜਾਬ ਦੀ ਧਰਤੀ 'ਤੇ ਰਹਿੰਦੇ ਹਾਂ, ਜੋ ਜੋ ਦੇਖਦੇ ਪਏ ਹਾਂ, ਉਹ ਦੇਖ ਕੇ ਫਿਰ ਕਿਤੇ ਨਾ ਕਿਤੇ ਮਨ ਨੂੰ ਸੱਟ ਵੱਜਦੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨਾ ਕੁਛ ਕਰਕੇ ਗਏ ਸਾਡੇ ਵਾਸਤੇ, ਮਹਾਰਾਜ ਨੇ ਸਾਰਾ ਸਰਬੰਸ ਵਾਰ ਦਿੱਤਾ।
ਤੁਸੀਂ ਕੀ ਕਾਰਨ ਸਮਝਦੇ ਹੋ ਵੀ ਜਿਹੜੇ ਸਿੱਖ ਹੋਣ ਦੇ ਬਾਵਜੂਦ ਵੀ guru ਤੋਂ ਬਾਹਰ ਮੰਨਦੇ ਨੇ ਕਿਸੇ ਨੂੰ ਹੈ ਨਾ, ਕਿ ਚਾਹੇ ਉਹ ਕਬਰਾਂ ਹੋ ਗਈਆਂ ਜਾਂ ਵਹਿਮ ਭਰਮ ਹੋ ਗਏ, ਉਹਨਾਂ ਬਾਰੇ ਤੁਸੀਂ ਕੀ ਸੋ ਕਹਿਣਾ ਚਾਹੋਗੇ, ਕੀ ਸੋਚਦੇ ਹੋ ਤੁਸੀਂ?
ਵਹਿਮ ਭਰਮ ਤਾਂ ਪੰਜਾਬ ਦੀ ਧਰਤੀ 'ਤੇ ਇੰਨੇ ਜ਼ਿਆਦਾ ਨਾ, ਜਦੋਂ ਆਸੇ-ਪਾਸੇ ਨਿਗਾਹ ਮਾਰੀਦੀ ਹੈ ਨਾ, ਕਈ ਵਾਰੀ ਤੇ ਇੱਦਾਂ ਹੋ ਜਾਂਦਾ ਵੀ ਗੁਰੂਆਂ ਪੀਰਾਂ ਦੀ ਧਰਤੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਇਹਨਾਂ ਚੀਜ਼ਾਂ 'ਚੋਂ ਕੱਢਿਆ ਸੀਗਾ, ਪਰ ਜਦੋਂ ਅੱਜ ਝਾਤ ਮਾਰੀ ਦੀ ਹੈ ਤਾਂ ਅਸੀਂ ਮੁੜ ਕੁੜ ਕੇ ਫਿਰ ਉੱਥੇ ਹੀ ਆ ਗਏ ਜਿੱਥੋਂ ਮਹਾਰਾਜ ਸਾਨੂੰ ਕੱਢ ਕੇ ਗਏ ਸੀ। ਕੋਈ ਕਿਸੇ ਕੰਮ ਵਾਸਤੇ ਚੱਲਿਆ ਹੋਵੇ ਨਾ, ਅੱਗੇ ਕੋਈ ਖਾਲੀ ਭਾਂਡਾ ਲੈ ਕੇ ਆ ਜਾਵੇ, ਅਗਲਾ ਪਿੱਛੇ ਮੁੜ ਜਾਂਦਾ। ਉਹ ਕਹਿੰਦਾ ਨਹੀਂ ਆ ਖਾਲੀ ਭਾਂਡਾ ਮੱਥੇ ਲੱਗ ਗਿਆ, ਕੰਮ ਹੀ ਨਹੀਂ ਬਣਨਾ। ਤੇ ਕਈ ਤਾਂ ਇੱਦੋਂ ਵਿਚਾਰ ਕਰੀ ਜਾਂਦੇ ਭਾਈ ਮੰਜਾ ਉਣਨਾ, ਤੇ ਕਦੀ ਪੰਡਤ ਨੂੰ ਪੁੱਛਣਗੇ, ਕਦੀ ਕਿਸੇ ਨੂੰ ਪੁੱਛਣਗੇ ਭਾਈ ਪੈਂਚਕਾਂ ਤਾਂ ਨਹੀਂ ਅਸੀਂ ਮੰਜਾ ਉਣਨਾ। ਹੁਣ ਪਿੰਡ 'ਚ ਕਿਸੇ ਨੂੰ ਪੁੱਛ ਕੇ ਦੇਖ ਲਿਓ, ਜਿਹੜਾ ਬੰਦਾ ਪੈਂਚਕਾਂ ਪੁੱਛਣ ਵੀ ਗਿਆ ਉਹਨੂੰ ਵੀ ਨਹੀਂ ਪਤਾ ਹੋਣਾ ਪੈਂਚਕਾਂ ਦਾ ਇਤਿਹਾਸ ਕੀ ਹੈ, ਪਰ ਫੇਰ ਵੀ ਵਹਿਮ 'ਚ ਪਾਇਆ।
ਹੂੰ।
ਇੱਕ ਦਿਨ ਸਾਡੇ ਘਰੇ ਰਿਸ਼ਤੇਦਾਰ ਆਏ ਤੇ ਕੋਈ ਦਿਨ ਦਿਹਾੜੀ ਸੀਗਾ, ਉਹ ਕਹਿੰਦੇ ਵੀ ਪੈਂਚਕਾਂ ਆਉਣੀਆਂ ਵੀ ਅਸੀਂ ਨਹੀਂ ਮਨਾਉਣਾ ਹੈਗਾ, ਅਸੀਂ ਜਾਂ ਪਹਿਲਾਂ ਮਨਾ ਲੈਣਾ ਜਾਂ ਬਾਅਦ 'ਚ। ਤੇ ਮੈਂ ਕਿਹਾ ਵੀ ਤੁਹਾਨੂੰ ਪਤਾ ਹੈ ਪੈਂਚਕਾਂ ਕੀ ਆ? ਕਹਿੰਦੇ ਇਹ ਤਾਂ ਨਹੀਂ ਪਤਾ, ਪਰ ਵਿਚਾਰ ਚੱਲਦੀ ਆਉਂਦੀ ਹੈ, ਦਾਦੇ ਪੜਦਾਦਿਆਂ ਤੋਂ ਚੱਲਦੀ ਆਉਂਦੀ, ਵੀ ਅਸੀਂ ਉਹ ਵਿਚਾਰ ਜਿਹੜੀ ਉਹ ਜ਼ਰੂਰ ਫੋਲੋ ਕਰਨੀ। ਹੁਣ ਇੱਥੋਂ ਤੱਕ ਸਾਡੇ ਮਨ 'ਚ ਡਰ ਬਣਿਆ ਹੋਇਆ ਵੀ ਜੇ ਅਸੀਂ ਪੈਂਚਕਾਂ 'ਚ ਮੰਜਾ ਉਣ ਲਿਆ ਤਾਂ ਪਤਾ ਨਹੀਂ ਕੀ ਹੋਊਗਾ। ਪੈਂਚਕਾਂ ਹੋ ਗਈਆਂ, ਫਿਰ ਸ਼ਰਾਧ ਅਸੀਂ ਕਰਦੇ ਹਾਂ। ਹੁਣ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਤਾਂ ਸਿੱਧਾ ਕਹਿ ਤਾ ਵੀ ਜੇ ਜਿਉਂਦੇ ਆ ਜੀ ਤੁਸੀਂ ਸੇਵਾ ਨਹੀਂ ਕਰ ਸਕਦੇ ਤਾਂ ਮਗਰ ਉਹਨਾਂ ਨੂੰ ਰੋਟੀ ਪਾਣੀ ਪਹੁੰਚਾਉਣ ਦਾ ਕੀ ਫਾਇਦਾ। ਇਹ ਤਾਂ ਅਸੀਂ ਪੁਜਾਰੀਆਂ ਦੇ ਢਿੱਡ ਭਰਦੇ ਪਏ ਨਾ, ਜਿਉਂਦਿਆਂ ਅਸੀਂ ਆਪਣੇ ਮਾਪਿਆਂ ਨੂੰ ਪੁੱਛਿਆ ਨਹੀਂ ਤੇ ਪੁਜਾਰੀਆਂ ਦੇ ਹੁਣ ਢਿੱਡ ਭਰੀ ਜਾਂਦੇ।
ਹੂੰ। ਇਹਦਾ ਮਤਲਬ ਕਾਫੀ ਹੱਦ ਤੱਕ ਪੁਜਾਰੀਵਾਦ ਸਾਡੇ ਧਰਮ 'ਚ ਵੀ ਆ ਚੁੱਕਿਆ ਹੈ ਜਾਂ ਸਿਰਫ ਬਾਹਰ ਹੀ ਆ?
ਹਾਂਜੀ, ਬਹੁਤ। ਨਹੀਂ, ਮੈਂ ਬਾਹਰਲੇ ਧਰਮ ਨੂੰ ਬਾਅਦ 'ਚ ਦੇਖਦੀ ਹੁੰਦੀ, ਪਹਿਲਾਂ ਮੈਂ ਆਪਣਾ ਧਰਮ ਦੇਖਦੀ ਹੁੰਦੀ ਵੀ, ਕਿਉਂਕਿ ਮੇਰਾ ਮੰਨਣਾ ਇਹ ਆ ਵੀ ਜੇਕਰ ਤੁਸੀਂ ਆਪਣਾ ਆਪ ਸਾਧ ਲਿਆ ਨਾ, ਆਪਣਾ ਘਰ ਸਾਧ ਲਿਆ, ਤੇ ਤੁਹਾਨੂੰ ਬਾਹਰ ਵੀ ਉੱਦਾਂ ਦੇ ਲੋਕ ਮਿਲਣੇ ਸ਼ੁਰੂ ਹੋ ਜਾਣਗੇ। ਜੇ ਤੁਸੀਂ ਚੋਰ ਆ ਤਾਂ ਤੁਹਾਨੂੰ ਤੁਹਾਡੀ ਮੁਲਾਕਾਤ ਚੋਰਾਂ ਨਾਲ ਹੋਊਗੀ, ਜੇ ਤੁਸੀਂ ਸਾਧ ਆ ਤਾਂ ਤੁਹਾਡੀ ਮੁਲਾਕਾਤ ਤੁਹਾਡੇ ਦੋਸਤ ਸੱਜਣ ਜਿਹੜੇ ਉਹ ਸਾਧ ਬਣ ਜਾਣਗੇ। ਹੁਣ ਜੇਕਰ ਤੁਸੀਂ ਆਪ ਉਸ ਚੀਜ਼ ਨੂੰ ਮੰਨਦੇ ਆ, ਜੇ ਤੁਸੀਂ ਇਹ ਕਹਿੰਦੇ ਆ ਵੀ ਚਲੋ ਸਾਡਾ ਸਿਰ ਜਿਹੜਾ ਇੱਕ guru ਦੇ ਅੱਗੇ ਝੁਕਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਫਿਰ ਉਹ ਸਿੱਖ ਜਿਹੜਾ ਇਹ ਵੀ ਸੋਚਦਾ ਵੀ ਜੋ ਸਾਨੂੰ ਦੇਣਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦੇਣਾ, ਸਾਡੇ guru ਨੇ ਦੇਣਾ। ਉਹ ਕੋ- ਕਦੇ ਵੀ ਉਹ ਸਿੱਖ ਜਿਹੜਾ ਹੈ ਕਿਸੇ ਹੋਰ ਜਿਹੜਾ ਅਡੰਬੀ guru ਬਣਿਆ ਹੋਊਗਾ ਜਾਂ ਕੋਈ ਦੇਹਧਾਰੀ guru ਬਣਿਆ ਹੋਊਗਾ, ਉਹਦੇ ਅੱਗੇ ਮੱਥਾ ਨਹੀਂ ਟੇਕਦਾ। ਹਾਂ, ਮੈਂ ਇਹ ਕਹਿੰਦੀ ਹਾਂ ਵੀ ਜਿਹੜੇ ਸਾਡੇ ਸਿੱਖ ਧਰਮ 'ਚ ਐਸੀਆਂ ਮਹਾਨ ਸ਼ਖਸੀਅਤਾਂ ਵੀ ਆ ਜਿਹੜੀਆਂ ਬੜੇ ਉੱਚੇ ਵਿਚਾਰ ਰੱਖਦੀਆਂ, ਉਹਨਾਂ ਦਾ ਆਦਰ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ, ਪਰ ਸਾਡਾ ਸਿਰ ਜਿਹੜਾ ਸਿਰਫ ਤੇ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਝੁਕਣਾ ਚਾਹੀਦਾ। ਜਿਹੜੇ ਤੇ ਅਸਲ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਸੋਚ ਨੂੰ ਫੋਲੋ ਕਰਦੇ ਆ, ਜਿਹੜੇ ਜਾਣਦੇ ਆ ਕਿ ਅਸਲ 'ਚ guru ਕੌਣ ਆ, ਉਹਨਾਂ ਦਾ ਸਿਰ ਨਹੀਂ ਕਿਤੇ ਹੋਰ ਝੁਕਦਾ। ਤੇ ਜਿਹੜੇ ਅੰਮ੍ਰਿਤ ਛਕ ਕੇ ਵੀ ਹਜੇ ਤੱਕ ਭਟਕੀ ਜਾਂਦੇ ਆ, ਥਾਂ ਥਾਂ ਤੇ ਮੱਥਾ ਟੇਕੀ ਜਾਂਦੇ ਆ, ਉਹਨਾਂ ਦਾ ਤਾਂ ਫਿਰ ਰੱਬ ਹੀ ਰਾਖਾ।
ਠੀਕ, ਮੈਂ ਤੁਹਾਡੀ ਗੱਲ ਸਮਝ ਚੁੱਕਿਆ ਨਾ, ਪਰ ਹੁਣ ਪਿੱਛੇ ਜੇ ਤੁਹਾਡਾ ਜਦੋਂ Kaur Sardarni ਟੂ ਟਰੈਕ ਆਇਆ ਹੈ ਨਾ, ਉਸ ਤੋਂ ਬਾਅਦ ਹੀ ਸੀ ਸ਼ਾਇਦ ਤੁਹਾਡੇ ਨਾਲ ਦੀ ਇੱਕ ਸਿੰਘਣੀ ਦਾ ਦੀ ਵੈ ਹੈ ਨਾ ਵੈਡਿੰਗ ਤੋਂ ਬਾਅਦ ਵਿਵਾਦ ਹੋਇਆ ਸੀ ਕਿ ਤੁਸੀਂ ਮੇਕਅਪ ਬਾਰੇ ਤੁਸੀਂ ਟਰੈਕ ਕਰਕੇ ਲੋਕਾਂ ਨੂੰ ਕਹਿ ਰਹੇ ਹੋ ਵੀ ਆਹ ਹਾਰ ਸ਼ਿੰਗਾਰ, ਪਰ ਉਹ ਖੁਦ ਉਹਨੇ ਜਦੋਂ ਹਾਰ ਸ਼ਿੰਗਾਰ ਕੀਤਾ ਸੀ ਫਿਰ ਇਹ ਬਹੁਤ ਵਾਇਰਲ ਹੋਈਆਂ ਸੀ ਵੀਡੀਓਜ਼।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹੂੰ ਹੂੰ ਹੂੰ।
ਉਹਦੇ ਪੱਖ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਅਸਲ 'ਚ ਨਾ ਕਈ ਵਾਰੀ ਇਹ ਹੁੰਦਾ ਵੀ ਕੁਛ ਇਨਸਾਨ ਤੁਹਾਡੇ ਨਾਲ ਰਹਿ ਕੇ ਵੀ ਤੁਹਾਡੇ ਨਾਲ ਨਹੀਂ ਹੁੰਦੇ। ਕਈ ਵਾਰੀ ਇੱਕ ਗਰੁੱਪ ਬਣਿਆ ਹੁੰਦਾ ਨਾ, ਉੱਦਾਂ ਹੀ ਜਿੱਦਾਂ ਸਾਡੇ ਜਥੇ ਆ। ਹੁਣ ਜਥਿਆਂ 'ਚ ਕਈ ਨਾਲ ਦੇ ਇੱਦਾਂ ਦੇ ਹੁੰਦੇ ਆ ਜਿਹਨੇ ਜਿਹੜੇ ਪ੍ਰਚਾਰਕ ਦੀ ਸੋਚ ਦੇ ਅਨੁਸਾਰ ਨਹੀਂ ਹੁੰਦੇ, ਪਰ ਫਿਰ ਵੀ ਉਹਨਾਂ ਨੂੰ ਇਹ ਹੁੰਦਾ ਵੀ ਸਾਡੇ ਜਥੇ ਦਾ ਕੰਮ ਆ, ਚਲੋ ਅਸੀਂ ਉਸ ਹਿਸਾਬ ਨਾਲ ਕਰਨਾ ਹੈ। ਕਈ ਵਾਰੀ ਜਥੇ ਦੇ ਨਾਲ ਰਹਿ ਕੇ ਉਹਦੀ ਹਾਂ 'ਚ ਹਾਂ ਮਿਲਾ ਦਿੱਤੀ ਜਾਂਦੀ। ਫਿਰ ਉਹ ਵੀ ਮੈਨੂੰ ਲੱਗਦਾ ਵੀ ਇੱਦਾਂ ਹੀ ਹੋਈ ਹੋਣੀ ਆ ਕਿ ਸਾਡੇ ਨਾਲ ਉਹ ਵਿਆਹ ਤੋਂ ਪਹਿਲਾਂ ਹੀ ਹਟ ਗਏ ਸੀਗੇ, ਤੇ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਵੀ ਉਹਨਾਂ ਨੂੰ ਪਤਾ ਹੋਵੇ ਵੀ ਮੈਂ ਆਨੰਦ ਕਾਰਜ ਕਰਾਉਣੇ ਆ, ਵੀ ਮੈਂ ਆਹ ਸਾਰਾ ਕੁਛ ਕਰਨਾ ਆ।
ਮੈਂ ਤੁਹਾਡਾ ਪੱਖ ਸਮਝ ਗਿਆ, ਪਰ ਜਦੋਂ ਇਹ ਘਟਨਾ ਹੋਈ ਕਿ ਉਸ ਬੀਬੀ ਦੇ ਵਿਆਹ ਤੋਂ ਬਾਅਦ ਉਹ ਫੋਟੋਆਂ ਵੀਡੀਓ ਵਾਇਰਲ ਹੋਈਆਂ, ਤਾਂ ਤੁਹਾਡਾ ਨਾਂ ਜ਼ਿਆਦਾ ਜੋੜ ਕੇ ਕਿਹਾ ਗਿਆ ਕਿ ਵੀ ਜੇ ਤੁਹਾਡੇ ਨਾਲ ਦੇ ਨਹੀਂ ਜੁੜੇ ਹੋਏ ਫਿਰ ਤੁਸੀਂ ਇਹ ਟਰੈਕ ਕਰ ਰਹੇ ਹੋ, ਇਸ ਪੱਖ ਤੋਂ ਤੁਹਾਨੂੰ ਟਰੋਲ ਕੀਤਾ ਗਿਆ। ਉਸ ਪੱਖ ਬਾਰੇ ਤੁਸੀਂ ਕੀ ਕਹੋਗੇ?
ਮੇਰਾ ਨਾ ਭਾਜੀ ਪਹਿਲੀ ਗੱਲ ਤਾਂ ਇਸ ਕਰਕੇ ਆਇਆ ਸੀ ਕਿਉਂਕਿ ਉਹ ਟਰੈਕ ਜਿਹੜਾ ਚਲੋ ਮੈਂ ਲਿਖਿਆ ਸੀਗਾ ਤੇ ਗਾਇਆ ਵੀ ਸੀਗਾ, ਬਾਕੀ ਇਹ ਵੀ ਉਹ ਸਾਡੇ ਜਥੇ 'ਚ ਨਾਲ ਸੀ। ਬਾਕੀ ਇਹ ਵੀ ਗੱਲ ਹੁੰਦੀ ਆ ਵੀ ਬਾਕੀ ਮਹਾਰਾਜ ਦਾ ਭਾਣਾ ਆ, ਕਿਉਂਕਿ ਕਈ ਵਾਰੀ ਬੰਦਾ guru ਨੂੰ ਤੇ ਮੰਨਦਾ ਹੁੰਦਾ, guru ਦੀ ਨਹੀਂ ਮੰਨਦਾ ਹੁੰਦਾ। ਹੁਣ guru ਨੂੰ ਮੰਨਣ ਵਾਲੇ ਬਹੁਤ ਆ, guru ਦੀ ਮੰਨਣ ਵਾਲੇ ਜਿਹੜੇ ਉਹ ਬਹੁਤ ਵਿਰਲੇ ਆ। ਅਤੇ ਚਲੋ ਉਹ ਸਾਡੇ ਨਾਲ ਸੀ, ਬਾਕੀ ਇਹ ਹੁੰਦਾ ਵੀ ਜਦੋਂ ਉਹ ਸਾਡੇ ਨਾਲੋਂ ਹਟ ਗਏ, ਜਦੋਂ ਤੱਕ ਉਹ ਸਾਡੇ ਨਾਲ ਸੀ ਉਦੋਂ ਤੱਕ ਸਾਰਾ ਕੁਛ ਠੀਕ ਸੀ, ਜਦੋਂ ਉਹ ਸਾਡੇ ਨਾਲੋਂ ਹਟ ਗਏ ਉਹਨਾਂ ਦੇ ਮਨ ਦੇ ਉੱਤੇ ਕੀ ਪ੍ਰਭਾਵ ਪਿਆ ਜਾਂ ਉਹ ਕਿਹੜੀ ਗੱਲ ਤੋਂ ਪ੍ਰਭਾਵਿਤ ਸੀ, ਕੀ ਮਨ ਦੇ ਚਾਅ ਸੀ, ਜੋ ਵੀ ਸੀ। ਹੋ ਸਕਦਾ ਕਿ ਇਹ ਚਾਅ ਪੂਰੇ ਕਰਨ ਵਾਸਤੇ ਹਟੇ ਹੋਣ, ਜਾਂ ਇਹ ਵੀ ਹੋ ਸਕਦਾ ਕਿ ਬਾਅਦ ਦੇ ਵਿੱਚ ਉਹ ਪ੍ਰਭਾਵ ਜਿਹੜੇ ਮਨ 'ਤੇ ਪੈ ਗਏ ਹੋਣ। ਬਾਕੀ ਇਹ ਸਾਰੀਆਂ ਗੱਲਾਂ ਮਹਾਰਾਜ ਜਾਣਦਾ। ਅਤੇ ਕੋਈ ਗੱਲ ਨਹੀਂ, ਲੋਕਾਂ ਨੇ ਮੈਨੂੰ ਟਰੋਲ ਕੀਤਾ, ਕਮੈਂਟ ਆਏ, ਮੈਸੇਜ ਆਏ, ਮੈਂ ਆਪਣਾ ਪੱਖ ਜਿਹੜਾ ਉਹ ਸਾਰਿਆਂ ਦੇ ਅੱਗੇ ਰੱਖ ਦਿੱਤਾ ਸੀ। ਬਾਕੀ ਜਿਹੜੇ ਸਮਝਣ ਵਾਲੇ ਸੀ, ਜਿਨ੍ਹਾਂ ਨੇ ਮੇਰਾ ਜੀਵਨ ਦੇਖਿਆ ਹੋਇਆ, ਜਿਹੜੇ ਸਾਨੂੰ ਜਾਣਦੇ ਆ, ਜਿੱਥੇ ਅਸੀਂ ਦੀਵਾਨਾਂ 'ਤੇ ਜਾਈਦਾ, ਉਹਨਾਂ ਨੇ ਮੈਨੂੰ ਇੱਥੋਂ ਤੱਕ ਕਹਿ ਦਿੱਤਾ ਸੀ, ਕਹਿੰਦੇ ਵੀ ਤੁਹਾਨੂੰ ਕੋਈ ਵੀ ਸਬੂਤ ਦੇਣ ਦੀ ਲੋੜ ਨਹੀਂ ਹੈਗੀ, ਸਾਨੂੰ ਪਤਾ ਤੁਸੀਂ ਕਿੱਦਾਂ ਆ। ਸੋ ਜੋ ਵੀ ਹੋਇਆ ਚਲੋ ਬਾਕੀ ਮਹਾਰਾਜ ਦੀ ਰਜ਼ਾ ਆ, ਹਰ ਇੱਕ ਦਾ ਆਪੋ ਆਪਣਾ ਜੀਵਨ ਆ। ਕਈ ਵਾਰੀ ਇਹ ਹੁੰਦਾ ਵੀ ਬੰਦਾ ਨਾਲ ਹੋ ਕੇ ਵੀ ਆਪਣਾ ਜਿਹੜਾ ਮਾਇੰਡ ਸੈੱਟ ਆ ਉਹ ਅਲੱਗ ਰੱਖਦਾ ਨਾ, ਉਹਨੂੰ ਇਹ ਹੁੰਦਾ ਵੀ ਮੈਂ ਸਿਰਫ ਪ੍ਰੋਗਰਾਮ ਤੱਕ ਨਾਲ ਆ। ਕਈ ਵਾਰੀ ਇਹ ਵੀ ਹੋ ਜਾਂਦਾ ਵੀ ਨਾਲ ਦਾ ਜਥੇ ਦੇ ਨਾਲ ਦਾ ਮੈਂਬਰ ਇਹ ਵੀ ਸੋਚਣ ਲੱਗ ਜਾਂਦਾ ਵੀ ਇਹਨਾਂ ਦਾ jatha ਆ, ਮੈਨੂੰ ਇਹਦੇ ਨਾਲ ਕੀ। ਇਹ ਗੱਲਾਂ ਬਹੁਤ ਹੁੰਦੀਆਂ ਜਥਿਆਂ ਦੇ ਵਿੱਚ। ਅਤੇ ਬਾਕੀ ਕੋਈ ਨਹੀਂ, ਇਹ ਵੀ ਮਹਾਰਾਜ ਦਾ ਭਾਣਾ ਸੀ, ਉਹਦੀ ਰਜ਼ਾ 'ਚ ਸੀ।
ਅਤੇ ਆਉਣ ਵਾਲੇ ਟਰੈਕ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਕਿਵੇਂ ਕਿਵੇਂ ਦੇ ਪ੍ਰੋਜੈਕਟ ਆ ਰਹੇ ਨੇ, ਕੋਈ ਬੜਾ ਟਰੈਕ ਜਾਂ ਕਿਸ ਵਿਸ਼ੇ 'ਤੇ ਹੁਣ ਤੁਸੀਂ ਅੱਗੇ ਐਵੇਂ ਦਾ ਟਰੈਕ ਲੈ ਕੇ ਆਓਗੇ?
ਮੈਨੂੰ ਅਸਲ 'ਚ ਇਹ ਹੁੰਦਾ ਵੀ ਜੇ ਮਹਾਰਾਜ ਨੇ ਦਾਤ ਦਿੱਤੀ ਆ ਕਲਮ ਦੀ, ਵੀ ਕੁਛ ਨਾ ਕੁਛ ਇੱਦਾਂ ਦਾ ਲਿਖਿਆ ਜਾਵੇ ਜਿਹੜੀਆਂ ਵੀ ਚੀਜ਼ਾਂ ਜਿਹੜੀਆਂ ਜਿਨ੍ਹਾਂ ਤੋਂ, ਕਿਉਂਕਿ ਗੀਤ ਤਾਂ ਉੱਦਾਂ ਵੀ ਬਹੁਤ ਆਉਂਦੇ ਆ, ਕਹਿ ਲਓ ਸੱਭਿਆਚਾਰਕ ਗੀਤ ਜਾਂ ਉੱਦਾਂ, ਜਿਹਨਾਂ ਸ਼ਬਦਾਂ ਤੋਂ ਇਨਸਾਨ ਕੁਝ ਸਿੱਖੇ। ਹੁਣ ਇਹ ਰਹਿਤ maryada ਹੀ ਆ, ਇਹਨੂੰ ਆਪਾਂ ਸ਼ਬਦਾਂ ਦੇ ਰੂਪ 'ਚ ਇੱਕ ਗੀਤ 'ਚ ਪਰੋ ਦਿੱਤਾ। ਹੁਣ ਜਿਹੜਾ ਵੀ ਕੋਈ ਅੰਮ੍ਰਿਤਧਾਰੀ ਸੁਣੂਗਾ, ਜਿਹਨੇ ਚਲੋ ਵੀ ਅੰਮ੍ਰਿਤ ਛਕਣ ਵੇਲੇ ਰਹਿਤ maryada ਸੁਣੀ ਵੀ ਹੋਊਗੀ, ਪਰ ਫੇਰ ਕਿਤੇ ਨਾ ਕਿਤੇ ਮਨ 'ਚ ਵਿਸਾਰ ਦਿੱਤੀ ਹੋਊਗੀ। ਪਰ ਜਦੋਂ ਇਹ ਟਰੈਕ ਸੁਣਨਗੇ ਜਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਹਾਂ, ਚੇਤਾ ਆਊਗਾ ਵੀ ਉਹ ਰਹਿਤ maryada 'ਚ ਵੀ ਸਾਨੂੰ ਇਹ ਸਾਰਾ ਕੁਛ ਕਿਹਾ ਗਿਆ ਸੀਗਾ, ਹੋ ਸਕਦਾ ਕਿਤੇ ਨਾ ਕਿਤੇ ਕਿਸੇ ਦੇ ਮਨ ਦੇ ਵਿੱਚ ਆ ਜਾਵੇ ਇਹ ਗੱਲ, ਅਤੇ ਮਹਾਰਾਜ ਕਿਰਪਾ ਕਰਨ, ਉਹ ਸੋਝੀ ਬਖਸ਼ਣ।
ਇੱਕ ਚੀਜ਼ ਹੋਰ ਵੀ ਆ, ਚਲੋ ਇਹ ਮੈਂ ਤੁਹਾਡੀ ਗੱਲ ਨਾਲ ਗੱਲ ਕਰਦਾ, ਕਿਤੇ ਨਾ ਕਿਤੇ ਚਲੋ ਇਹ ਟਰੈਕ ਦੇ ਨਾਲ ਦੇਖੋ ਜੇ ਸੱਚ ਬੋਲਣਾ ਕਿਸੇ ਦੇ ਮਨ ਨੂੰ ਠੇਸ ਤਾਂ ਪਹੁੰਚੂਗੀ ਪਹੁੰਚੂਗੀ ਹੈ ਨਾ।
ਹੂੰ
ਵਧੀਆ ਚੀਜ਼ ਆ, ਤੁਸੀਂ ਲਿਖ ਰਹੇ ਹੋ ਸੱਚ, ਸਿ- ਸਿੱਧੇ ਰੂਪ 'ਚ ਵੀ ਬੋਲ ਰਹੇ ਹੋ। ਬਹੁਤ ਲੋਕ ਸਿੱਧੇ ਰੂਪ 'ਚ ਬੋਲਣ ਤੋਂ ਵੀ ਡਰਦੇ ਆ, ਹੈ ਨਾ। ਸਹੀ ਚੀਜ਼ ਆ।
ਹਰ ਦਾ ਆਪਦਾ ਆਪਣਾ ਆਪਣਾ ਵਿਸ਼ਾ ਹੈਗਾ ਹੈ ਨਾ ਬੋਲਣ ਦਾ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਬੋਲ ਰਹੇ ਹੋ, ਉਹਦੇ ਨਾਲ ਕਿਸੇ ਨੂੰ ਠੇਸ ਪਹੁੰਚਦੀ ਆ ਜਾਂ ਉਹ ਅਗਲੇ ਦਾ ਨਿੱਜੀ ਆ ਕਿ, ਪਰ ਕਿਤੇ ਨਾ ਕਿਤੇ ਸਿੱਖੀ ਤੋਂ ਦੂਰ ਹੋਣ ਨਾਲ ਜਾਂ ਇਤਿਹਾਸ ਤੋਂ ਦੂਰ ਹੋਣ ਨਾਲ maryada ਦੇ ਵੀ ਅਸਲ 'ਚ ਕਿਹੜੇ ਰੂਲ ਨੇ, ਅਸੂਲ ਨੇ, ਉਹ ਵੀ ਦੂਰ ਹੋ ਰਹੇ ਨੇ ਨਾ। ਉਹ ਇਹ ਟਰੈ ਇਹੋ ਜਿਹੇ ਗਾ ਗੀਤਾਂ ਦੇ ਥਰੂ, ਕਵਿਤਾਵਾਂ ਦੇ ਥਰੂ ਉਹਨਾਂ ਬਾਰੇ ਗੱਲ ਉੱਠਦੀ ਆ ਕਿ ਕੀ ਸਹੀ ਆ, ਕੀ ਨਹੀਂ ਆ।
ਹਾਂਜੀ। ਹੂੰ।
ਇਹ ਇਹ ਚੀਜ਼ ਵੀ ਇਹ ਟਰੈਕਾਂ ਦੇ ਨਾਲ ਸੰਭਵ ਹੁੰਦੀ ਆ।
ਅਸਲ 'ਚ ਨਾ ਭਾਜੀ ਪਤਾ ਕੀ ਗੱਲ ਹੁੰਦੀ ਆ, ਆਪਣੇ ਇਤਿਹਾਸ ਤੋਂ ਦੂਰ ਹੋ ਰਹੇ ਹਾਂ ਜਾਂ ਆਪਾਂ ਆਪਣੇ ਕਹਿ ਲਓ ਵੀ ਸਿੱਖੀ ਤੋਂ ਦੂਰ ਹੋ ਰਹੇ ਹਾਂ। ਮੈਂ ਸਟੇਜ 'ਤੇ ਵੀ ਅਕਸਰ ਇਹ ਗੱਲ ਕਹਿੰਦੀ ਹੁੰਦੀ ਹਾਂ ਕਿ ਅਸੀਂ ਜ਼ਿਆਦਾਤਰ ਨਾ ਹੁਣ ਸਿਰਫ ਤੇ ਸਿਰਫ ਹੋਕਾ ਦੇਣ ਤੱਕ ਸੀਮਤ ਰਹਿ ਗਏ। ਅਸੀਂ ਸਿਰਫ ਆਪਣੇ ਬੱਚਿਆਂ ਨੂੰ ਇਹ ਕਹਿਣ ਤੱਕ ਸੀਮਤ ਰਹਿ ਗਏ ਹਾਂ ਕਿ ਰਹਿਤ maryada ਨਾਲ ਜੁੜੋ ਜਾਂ ਸਿੱਖ ਧਰਮ ਨਾਲ ਜੁੜੋ, ਤੁਸੀਂ ਆਪਣੇ ਸੱਭਿਆਚਾਰ ਨਾਲ ਜੁੜੋ, ਆਪਣੇ ਵਿਰਸੇ ਨਾਲ ਜੁੜੋ, ਪਰ ਅਸੀਂ ਕਦੀ ਵੀ ਉੱਦਮ ਨਹੀਂ ਕਰਦੇ ਵੀ ਆਪਣੇ ਬੱਚਿਆਂ ਨੂੰ ਜੋੜੀਏ। ਹੁਣ ਪੁਰਾਣੇ ਸਮਿਆਂ 'ਚ ਹੁੰਦੇ ਸੀ ਬਜ਼ੁਰਗ, ਉਂਗਲੀ ਲਾ ਕੇ ਨਾਲ ਲੈ ਕੇ ਜਾਂਦੇ ਸੀ ਗੁਰਦੁਆਰੇ ਬੱਚਿਆਂ ਨੂੰ। ਹੁਣ ਕੌਣ ਲੈ ਕੇ ਜਾਂਦਾ? ਕੋਈ ਵੀ ਨਹੀਂ। ਪਹਿਲੀ ਗੱਲ ਤਾਂ ਮਾਪੇ ਆਪਣੇ ਬੱਚੇ ਨੂੰ ਘਰ ਛੱਡ ਕੇ ਜਾਂਦੇ, ਫੋਨ ਫੜਾ ਦਿੰਦੇ ਵੀ ਜੇ ਉੱਥੇ ਲੈ ਕੇ ਗਏ ਵੀ ਇਹਨੇ ਬਹਿਣ ਨਹੀਂ ਦੇਣਾ, ਸ਼ਰਾਰਤਾਂ ਕਰਨੀਆਂ। ਪਹਿਲੀ ਗੱਲ ਤਾਂ ਕਈ ਵਾਰੀ ਮੈਂ ਇਹ ਵੀ ਦੇਖਿਆ ਵੀ ਜਿਹੜੇ ਸਟੇਜਾਂ ਦੇ ਉੱਤੇ ਪ੍ਰਚਾਰਕ ਲੱਗੇ ਹੁੰਦੇ ਨਾ, ਉਹ ਵੀ ਇਸ ਗੱਲੋਂ ਰੋਕ ਟੋਕ ਕਰਦੇ। ਪਰ ਮੈਂ ਕਹਿੰਦੀ ਵੀ ਬੱਚੇ ਦਾ ਸੁਭਾਅ ਹੈ, ਉਹਨੇ ਸ਼ਰਾਰਤਾਂ ਤਾਂ ਕਰਨੀਆਂ ਹੀ ਹੈ। ਪਰ ਫਿਰ ਵੀ ਮਾਪੇ ਜਿਹੜੇ ਉਹ ਸੰਭਾਲਣ ਦੀ ਕੋਸ਼ਿਸ਼ ਕਰਦੇ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਨਾਲ ਲੈ ਕੇ ਜਾਣਾ ਚਾਹੀਦਾ, ਉਹਨਾਂ ਨੂੰ ਆਪਣੇ ਨਾਲ ਲਿਜਾ ਕੇ guru ਦੇ ਦਰਸ਼ਨ ਕਰਾਉਣੇ ਚਾਹੀਦੇ ਆ। ਸਿੱਖ ਇਤਿਹਾਸ ਜਿਹੜਾ ਉਹ ਚਲੋ ਬਚਪਨ ਦੇ ਵਿੱਚ ਜਿੰਨਾ ਕੁ ਉਹਨੇ ਸੁਣਨਾ ਜੋ।
ਇਹ ਤਾਂ ਹੈ, ਇੱਕ ਔਰਤ ਦੇ ਹੋਣ ਦੇ ਨਾਤੇ ਮਾਂ ਦਾ ਜ਼ਿਆਦਾ ਛੋਟੀ ਉਮਰ ਤੱਕ, ਬਚਪਨ 'ਚ ਜ਼ਿਆਦਾ ਮਾਂ ਦਾ ਜ਼ਿਆਦਾ ਰੋਲ ਬੈਠਦਾ, ਕਿਉਂਕਿ ਵੱਡੇ ਹੋਣ ਤੋਂ ਬਾਅਦ ਉਹ ਦੁਨੀਆਂਦਾਰੀ ਦੇਖੂ ਜਾਂ ਆਪਣੇ ਪਿਓ ਦੀ ਤਰ੍ਹਾਂ ਜਾਂ ਭਾਈ ਦੀ ਤਰ੍ਹਾਂ ਵਿਚਰੂਗਾ। ਪਰ ਬਚਪਨ ਦੇ ਵਿੱਚ ਚਾਹੇ ਉਹ ਬੱਚਾ ਚਾਹੇ ਬੱਚੀ ਆ, ਉਹਦੇ 'ਤੇ ਮਾਂ ਦਾ ਪ੍ਰਭਾਵ ਜ਼ਿਆਦਾ, ਉਹਦਾ ਫਰਜ਼ ਵੀ ਬਣਦਾ ਇਹ।
ਅੱਜ ਕੱਲ੍ਹ ਭਾਜੀ ਇਹ ਵੀ ਦੇਖਣ ਨੂੰ ਮਿਲਦਾ ਨਾ ਮੈਨੂੰ ਕਈ ਵਾਰੀ ਇਸ ਚੀਜ਼ ਦਾ, ਚਲੋ ਜਦੋਂ ਦੇਖੀ ਦੀ ਹੈ ਦੁੱਖ ਵੀ ਬਹੁਤ ਹੁੰਦਾ। ਮਾਵਾਂ ਨੇ ਨਾ ਇੱਕ ਮੋਬਾਇਲ ਫੋਨ ਨੂੰ ਬੱਚੇ ਨੂੰ ਚੁੱਪ ਕਰਾਉਣ ਦਾ ਜ਼ਰੀਆ ਬਣਾ ਲਿਆ।
ਟੂਲ ਬਣਾ ਲਿਆ।
ਹਾਂ, ਉਹ ਜਦੋਂ ਬੱਚਾ ਰੋਂਦਾ ਨਾ, ਉਹ ਆਪ ਚੁੱਪ ਕਰਾਉਣ ਦੀ ਬਜਾਏ ਉਹਨਾਂ ਨੂੰ ਫੋਨ ਦੇ ਦਿੰਦੀਆਂ ਵੀ ਫੋਨ ਦੇਖੀ ਜਾ, ਬਸ ਰੋਈ ਨਾ। ਹੁਣ ਇਹ ਮੋਬਾਇਲ ਫੋਨ ਜਿਹੜਾ ਇੱਕ ਬੱਚੇ ਨੂੰ ਚੁੱਪ ਕਰਾਉਣ ਦਾ ਜ਼ਰੀਆ ਵੀ ਬਣ ਚੁੱਕਿਆ। ਪਰ ਜਿੱਥੇ ਕਿ ਇਹ ਜਿਹੜਾ ਮੋਬਾਇਲ ਫੋਨ ਆ, ਜਿੱਦਾਂ ਜਿੱਦਾਂ ਬੱਚੇ ਦੇਖੀ ਜਾਂਦੇ ਉਹਦੀ ਹੈਬਿਟ ਬਣੀ ਜਾਂਦੀ, ਅੱਖਾਂ 'ਤੇ, ਹਾਂ ਅੱਖਾਂ 'ਤੇ ਅਸਰ ਹੁੰਦਾ।
ਐਡਿਕਸ਼ਨ ਹੋਈ।
ਫਿਰ ਇਹ ਆ ਕਿ ਉਹਦੇ ਦਿਮਾਗ ਦੇ ਵਿੱਚ ਕਈ ਕੁਛ ਚੱਲਦਾ।
ਮਨ 'ਤੇ ਵੀ ਬਹੁਤ ਬੜਾ ਅਸਰ ਅਸਰ ਆ।
ਹਾਂਜੀ, ਮਨ 'ਤੇ ਪ੍ਰਭਾਵ ਪੈਂਦਾ।
ਨਸ਼ਾ ਕੋਈ ਵੀ ਆ, ਨਸ਼ਾ ਅਸਲ 'ਚ ਐਡਿਕਸ਼ਨ ਨੂੰ ਕਿਹਾ ਜਾਂਦਾ, ਨਸ਼ਾ ਪਦਾਰਥ ਨੂੰ ਨਹੀਂ ਕਿਹਾ ਜਾਂਦਾ, ਐਡਿਕਸ਼ਨ ਨੂੰ ਨਸ਼ਾ ਕਿਹਾ ਜਾਂਦਾ।
ਹਾਂਜੀ। ਹੂੰ।
ਕਿਸੇ ਵੀ ਚੀਜ਼ ਦੀ, ਫੋਨ ਦੀ ਇਹ ਅਸੀਂ ਵੀ ਗੱਲ ਕਰਦੇ ਹੁੰਦੇ ਹਾਂ, ਤੁਸੀਂ ਬਹੁਤ ਸੋਹਣੇ ਟੋਪਿਕ 'ਤੇ ਗੱਲ ਕਰ ਰਹੇ ਹੋ। ਨ ਫੋਨ ਬਹੁਤ ਬੜੀ ਐਡਿਕਸ਼ਨ ਆ। ਫੋਨ ਵਾਲੇ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਮੈਂ ਐਡਿਕਟਡ ਹਾਂ।
ਹਾਂਜੀ।
ਅਤੇ ਬੱਚੇ ਨੂੰ ਤਾਂ ਇੰਨੀ ਸਮਝ ਹੀ ਨਹੀਂ ਹੈਗੀ ਕਿ ਉਹ ਅਡਿਕਟਡ ਹੋ ਰਿਹਾ ਹੈਗਾ। ਇਹ ਤਾਂ ਸਾਨੂੰ ਬ ਵੱਡਿਆਂ ਨੂੰ ਸਮਝਣੀ ਪਊਗੀ ਇਹ ਗੱਲ।
ਹਾਂਜੀ ਹਾਂਜੀ ਬਿਲਕੁਲ। ਕਿਸੇ ਨੂੰ ਵੀ ਕਹਿਣ ਤੋਂ ਪਹਿਲਾਂ, ਕਿਸੇ ਨੂੰ ਸਮਝਾਉਣ ਤੋਂ ਪਹਿਲਾਂ ਆਪਣੇ ਆਪ ਵੱਲ ਝਾਤ ਮਾਰਨੀ ਚਾਹੀਦੀ ਵੀ ਅਸੀਂ ਕਿੱਥੇ ਖਲੋਤੇ ਹਾਂ। ਹੁਣ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਕਹੀ ਤਾਂ ਜਾਂਦੇ ਭਾਈ ਵਿਰਸੇ ਨਾਲ ਜੁੜੋ, ਆਪਣੇ ਸਿੱਖ ਇਤਿਹਾਸ ਨਾਲ ਜੁੜੋ, ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹੋ। ਜਦ ਕਿ ਅਸੀਂ ਬੱਚਿਆਂ ਨੂੰ ਉਸ ਪਾਸੇ ਸਿਰਫ ਅਸੀਂ ਕਹਿੰਦੇ ਹੀ ਹਾਂ, ਬੱਚਿਆਂ ਨੂੰ ਉਸ ਪਾਸੇ ਲਾਉਂਦੇ ਨਹੀਂ ਹੈਗੇ। ਕਦੀ ਅਸੀਂ ਬੱਚਿਆਂ ਨਾਲ ਬੈਠ ਕੇ ਸਿੱਖ ਇਤਿਹਾਸ ਦੀ ਕਿਤਾਬ ਪੜ੍ਹੀ? ਕਦੀ ਕਿਸੇ ਮਾਂ ਨੇ ਆਪਣੇ ਬੱਚੇ ਨੂੰ ਕੋਲ ਬਿਠਾ ਕੇ ਗੁਰਬਾਣੀ ਪੜ੍ਹੀ? ਜੇ ਜੇ ਕੋਈ ਮਾਂ ਆਪਣੇ ਬੱਚੇ ਨੂੰ ਕੋਲ ਬਿਠਾ ਕੇ ਗੁਰਬਾਣੀ ਪੜ੍ਹੂਗੀ, ਬੱਚੇ ਨੂੰ ਕਹਿਣ ਦੀ ਵੀ ਲੋੜ ਨਹੀਂ, ਉਹਨੇ ਆਪਣੇ ਆਪ ਬਾਣੀ ਪੜ੍ਹਨ ਲੱਗ ਜਾਣਾ। ਕਿਉਂਕਿ ਬੱਚੇ ਜਿਹੜੇ ਆ ਸੁਣਦੇ ਘੱਟ ਅਤੇ ਦੇਖਦੇ ਜ਼ਿਆਦਾ, ਜੋ ਕੁਝ ਉਹਨਾਂ ਨੇ ਦੇਖੀ ਜਾਣਾ ਉਹੀ ਕੁਛ ਉਹਨਾਂ ਨੇ ਕਰੀ ਜਾਣਾ। ਸੋ ਜ਼ਰੂਰਤ ਆ ਕਿ ਪਹਿਲ ਕਰੀਏ। ਇਸੇ ਤਰ੍ਹਾਂ ਆਪਣੇ ਧਰਮ ਦੇ ਵਿੱਚ ਵੀ ਦੇਖਣਾ ਚਾਹੀਦਾ, ਆਪਣੀ ਪੀੜ੍ਹੀ ਥੱਲੇ ਸੋਟੀ ਮਾਰਨੀ ਚਾਹੀਦੀ। ਕਿਸੇ ਦੇ ਧਰਮ 'ਚ ਦੇਖਣ ਨਾਲੋਂ ਪਹਿਲਾਂ ਆਪਣੇ ਧਰਮ 'ਚ ਦੇਖੀਏ ਵੀ ਸਾਡੇ 'ਚ ਕੀ ਹੋ ਰਿਹਾ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਕਿ ਆਪਣੀ ਪੀੜ੍ਹੀ ਥੱਲੇ ਸੋਟੀ ਮਾਰੀਏ ਪਹਿਲਾਂ ਵੀ ਸਾਡੇ 'ਚ ਕੀ ਹੋ ਰਿਹਾ, ਕਿ ਸਾਡੇ ਵਿੱਚ ਕੀ ਕੀ ਇੱਕ ਆਪਾਂ ਕਹਿ ਸਕਦੇ ਗਿਰਾਵਟਾਂ ਆ ਗਈਆਂ ਜਾਂ ਕੀ ਕੀ ਸੀ ਸਾਡੇ 'ਚ ਕਮੀਆਂ। ਹੁਣ rehat maryada ਜਿਹੜੀ ਆ ਅੰਮ੍ਰਿਤ ਛਕ ਕੇ ਵੀ ਫੋਲੋ ਨਹੀਂ ਹੁੰਦੀ ਹੈਗੀ, ਫਿਰ ਸਾਡਾ ਉਹ ਅੰਮ੍ਰਿਤ ਛਕਣ ਦਾ ਜਾਂ ਨਾ ਛਕਣ ਦਾ ਤਾਂ ਇੱਕ ਹੀ ਬਰਾਬਰ ਰਹਿ ਗਿਆ ਨਾ।
ਬਿਲਕੁਲ ਜੀ, ਬਹੁਤ ਵਧੀਆ ਲੱਗਿਆ ਤੁਹਾਡਾ ਪੱਖ, ਬਹੁਤ ਵਧੀਆ ਵਿਚਾਰਾਂ ਰਹੀਆਂ। ਤੁਹਾਨੂੰ ਆਉਣ ਵਾਲੇ ਪ੍ਰੋਜੈਕਟ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ। ਤੁਸੀਂ ਇੰਨਾ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ।